ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੀ ਵਾਰ ਆਰੰਭ ਹੋਈ ਹੈ, ਜਿਹਦੇ ਵਿੱਚ ਭਾਈ ਸਤਿਗੁਰਾਂ ਦੇ ਤਿੰਨ ਸ਼ਲੋਕ ਪੌੜੀਆਂ ਸੰਪੂਰਨ ਹੋਏ। ਆਓ ਚੌਥਾ ਸ਼ਲੋਕ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਆਰੰਭ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਨ ਤੁਹਾਰੀਆ ਏਖੋ ਸਦਾ ਹਜੂਰ। ਪਾਤਸ਼ਾਹ ਜੀ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਲੋਕ ਦੀ ਰਮਤਾ ਕਰਦੇ ਹਨ ਅਤੇ ਪਾਤਸ਼ਾਹ ਜੀ ਬਚਨ ਕਰਦੇ ਹਨ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਆਪ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਜਗਿਆਸੂ ਬਣ ਕੇ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ, ਜਾਚ ਦੱਸਦੇ ਹਨ। ਇਹ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਸ਼ਰਨ ਗ੍ਰਹਿਣ ਕੀਤੀ ਜਾਵੇ। ਤੇ ਖੁਦ ਮਹਾਰਾਜ ਜੀ ਕਹਿੰਦੇ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਮਹਾਰਾਜ ਜੀ ਕਹਿੰਦੇ, ਇਹ ਸਾਜਨ ਪਰਮੇਸ਼ਰ ਜੀਓ, ਤੁਹਾਡੇ ਚਰਨਾਂ ਦੀ ਮੈਨੂੰ ਸਦਾ ਵਾਸਤੇ ਚਰਨੀ ਧੂੜੀ ਪ੍ਰਾਪਤ ਹੋ ਜਾਵੇ। ਚਰਨ ਕੀ ਹੋਏ ਰਹਾ ਸਦਾ ਵਾਸਤੇ, ਮਹਾਰਾਜ ਜੀ ਕਹਿੰਦੇ ਤੇਰੇ ਚਰਨਾਂ ਨੂੰ ਬਾਛਦਾ ਰਹਾਂ, ਮੇਰੇ ਮਨ ਦੇ ਵਿੱਚ ਸਦਾ ਹੀ ਲੋਚਾ ਬਣੀ ਰਵੇ, ਉਹ ਪ੍ਰੇਮ ਬਣਿਆ ਰਹੇ, ਤੇਰੇ ਚਰਨ ਕਮਲਾਂ ਨਾਲ ਮੈਂ ਜੁੜ ਜਾਵਾਂ। ਮਹਾਰਾਜ ਜੀ ਕਹਿੰਦੇ ਸਦਾ ਸਦਾ ਵਾਸਤੇ ਚਰਨ ਧੂੜੀ ਪ੍ਰਾਪਤ ਹੋ ਜਾਵੇ। ਨਾਨਕ ਸਰਨ ਤੁਹਾਰੀਆ ਵੇਖੋ ਸਦਾ ਹਜੂਰ। ਤੇ ਮਹਾਰਾਜ ਜੀ ਕਹਿੰਦੇ ਨਾਨਕ ਸਰਨ ਤੁਹਾਰੀਆ, ਮਹਾਰਾਜ ਜੀ ਕਹਿੰਦੇ ਮੈਂ ਤੇਰੀ ਸ਼ਰਨ ਆਇਆ ਹਾਂ, ਤੇਰੀ ਸ਼ਰਨ ਆਇਆ ਹਾਂ, ਵੇਖੋ ਸਦਾ, ਮੈਂ ਸਦਾ ਹੀ ਮਹਾਰਾਜ ਜੀ ਕਹਿੰਦੇ ਤੇਰੀ ਸ਼ਰਨ ਦੇ ਵਿੱਚ ਤੇ ਬਹਿ ਕੇ ਮਹਾਰਾਜ ਜੀ ਕਹਿੰਦੇ ਤੈਨੂੰ ਤੱਕਦਾ ਰਵਾਂ, ਤੇਰੇ ਦਰਸ਼ਨ ਕਰਦਾ ਰਵਾਂ, ਪੇਖਦਾ ਰਵਾਂ। ਪੇਖਣ ਤੋਂ ਭਾਵ ਤੱਕਣਾ। ਸਦਾ ਵਾਸਤੇ ਤੇਰੇ ਚਰਨ ਕਮਲਾਂ ਵਿੱਚ ਮੈਨੂੰ ਵਾਸ ਮਿਲ ਜਾਵੇ, ਸ਼ਰਨ ਮਿਲ ਜਾਵੇ ਤੇ ਸਦਾ ਹੀ ਮੈਂ ਨਿਹਾਰਦਾ ਰਵਾਂ ਤੁਹਾਡੇ ਦਰਸ਼ਨ ਅੱਖਾਂ ਦੇ ਨਾਲ, ਇਸ ਨੇਤਰਾਂ ਦੇ ਨਾਲ। ਮਹਾਰਾਜ ਜੀ ਕਹਿੰਦੇ ਪੇਖੋ ਸਦਾ ਹਜੂਰ, ਹਜੂਰ ਨੂੰ ਮਹਾਰਾਜ ਜੀ ਕਹਿੰਦੇ ਸਦਾ ਮੈਂ ਤੱਕਦਾ ਰਵਾਂ, ਇੱਕ ਪਲ ਵੀ, ਇੱਕ ਸਕਿੰਟ ਵੀ ਮੈਂ ਉਹਦੇ ਉਹਨੂੰ ਓਹਲੇ ਨਾ ਕਰਾਂ ਆਪਣੇ ਨੇਤਰਾਂ ਤੋਂ। ਇਹੋ ਜਿਹੀ ਅਵਸਥਾ ਮਹਾਰਾਜ ਜੀ ਬਣਾਉਂਦੇ ਹਨ। ਇਹ ਦੋ ਦੋ ਪੰਕਤੀਆਂ ਦੇ ਛੋਟੇ ਸ਼ਲੋਕ ਹਨ। ਸਾਧ ਸੰਗਤ ਜੀਓ, ਸਾਨੂੰ ਦੇਖੋ ਮਹਾਰਾਜ ਨਾਲ ਉਪਦੇਸ਼ ਦੇ ਰਹੇ ਹਨ, ਨਾਲ ਖੁਦ ਦੀ ਅਵਸਥਾ ਬਿਆਨ ਕਰਦੇ ਨੇ। ਮਹਾਰਾਜ ਜੀ ਕੈਸੀ ਅਵਸਥਾ ਸੀ ਉਹਨਾਂ ਦੀ। ਮਹਾਰਾਜ ਜੀ ਕਹਿੰਦੇ ਉਹ ਸੱਜਣ ਹੈ ਪਰਮੇਸ਼ਰ ਸਾਡਾ ਅਕਾਲ ਪੁਰਖ, ਉਹਦੇ ਚਰਨ ਧੂੜ ਨੂੰ ਵਾਸਦਾ ਮੈਂ। ਮਹਾਰਾਜ ਜੀ ਕਹਿੰਦੇ ਮੈਨੂੰ ਸਦਾ ਹੀ ਉਹਦੇ ਚਰਨਾਂ ਵਿੱਚ ਨਾਨਕ, ਹੇ ਨਾਨਕ ਤੇਰੀ ਸ਼ਰਨ ਆਇਆ ਹਾਂ। ਮਹਾਰਾਜ ਜੀ ਕਹਿੰਦੇ ਵੇਖੋ ਮੈਂ ਤੈਨੂੰ ਸਦਾ ਹੀ ਤੇਰੇ ਚਰਨਾਂ ਵਿੱਚ ਬਹਿ ਕੇ ਤੱਕਦਾ ਰਵਾਂ। ਮਹਲਾ ਪੰਜਵਾਂ। ਅਗਲਾ ਪਦ ਮਹਾਰਾਜ ਜੀ ਅਗਲਾ ਸ਼ਲੋਕ ਆਰੰਭ ਕਰਦੇ ਹਨ। ਪਤਤ ਪਨੀਤ ਅਸੰਖ ਹੋਏ, ਹਰ ਚਰਨੀ ਮਨ ਲਾਗ। ਮਹਾਰਾਜ ਜੀ ਕਹਿੰਦੇ ਪਤਤ ਤੋਂ ਵੀ ਮਿੱਤਰ ਬਣਦੇ ਹਨ ਉਹਦੇ ਦਰ ਤੇ। ਤੇ ਮਹਾਰਾਜ ਜੀ ਕਹਿੰਦੇ ਸੰਖ, ਸੰਖ ਲਫ਼ਜ਼ ਬਾਣੀ ਵਿੱਚ ਆਇਆ, ਪਹਿਲਾਂ ਪਵਨ ਸੰਖ ਜਪ, ਸੰਖ ਪਾਉ, ਸੰਖ ਪੂਜਾ, ਮਜੀਬ ਨੂੰ ਕਿਹਾ। ਇੱਥੇ ਬਹੁ ਵਚਨ ਬਣਦੇ ਹਨ ਸੰਖ ਲਫ਼ਜ਼ ਦੇ। ਮਹਾਰਾਜ ਜੀ ਕਹਿੰਦੇ ਨੇਕਾਂ ਹੀ ਜੀਵ ਤੇਰੇ ਦਰ ਤੇ ਆਣ ਕੇ ਨਾ, ਜਿਹੜੇ ਪਤਤ ਲੋਕ ਹਨ, ਜਿਨ੍ਹਾਂ ਦੀ ਮੱਤ ਪਤਤ ਹੋਈ ਹੁੰਦੀ ਹੈ, ਉਹ ਵੀ ਮਿੱਤਰ ਬਣਾ ਦਿੰਦਾ ਮਹਾਰਾਜ, ਉਹਨਾਂ ਨੂੰ ਵੀ ਮਿੱਤਰ ਕਰ ਲੈਂਦਾ, ਪਨੀਤ ਕਰ ਦਿੰਦਾ। ਪਤਤ ਪਨੀਤ ਸੰਖ ਹੋਏ, ਹੋਏ ਸ਼ਬਦ ਹੈ ਜਿਹੜਾ, ਇਹਨੂੰ ਹੋਏ ਵੀ ਬੋਲ ਸਕਦੇ ਆ, ਈੜੀ ਨਹੀਂ ਲਾਣੀ ਇਹਦੇ ਤੇ। ਹੋਏ ਦੋ ਹਾਹਿਆਂ ਦੇ ਨਾਲ ਹੁੰਦਾ ਤਕਰੀਬਨ, ਤੇ ਇਹਨੂੰ ਹੋਏ ਵੀ ਤੇ ਜਾਂ ਹੋਏ ਬੋਲਣਾ। ਪਤਤ ਪਨੀਤ ਸੰਖ ਹੋਏ, ਹਰ ਚਰਨੀ ਮਨ ਲਾਗ। ਮਹਾਰਾਜ ਜੀ ਕਹਿੰਦੇ ਪਨੀਤ ਕਰ ਦਿੰਦਾ ਉਹ ਮਹਾਰਾਜ, ਨੇਕਾਂ ਹੀ ਗਿਣਤੀ ਤੋਂ ਪਰਾਂ ਹੀ। ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਤੇਰੇ ਦਰ ਤੇ ਪਨੀਤ ਹੁੰਦੇ ਹਨ ਲੋਕ, ਮਿੱਤਰ ਬਣਦੇ ਹਨ, ਜਿਹੜੇ ਪਤਿਤ ਆਤਮਾਵਾਂ ਲੈ ਕੇ ਆਉਂਦੇ ਹਨ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਬਹਿਣਾ, ਕਿਸ ਤਰ੍ਹਾਂ ਸੁਣਨਾ, ਕਿਸ ਤਰ੍ਹਾਂ ਦੇਖਣਾ, ਐਸੇ ਲੋਕ ਵੀ ਹੁੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਵੀ ਜੇ ਉਹਦੀ ਨਿਗਾਹ ਪੈ ਜਾਵੇ ਨਾ, ਜੇ ਰੋਜ਼ ਆਈ ਜਾਣ ਤੇ ਉਹ ਨਿਗਾਹ ਮਹਾਰਾਜ ਜੀ ਦੀ ਪੈ ਜਾਵੇ, ਉਹ ਵੀ ਪਵਿੱਤਰ ਬਣ ਜਾਂਦੇ ਹਨ, ਉਹਨਾਂ ਨੂੰ ਵੀ ਮੀਤ ਕਰ ਦਿੰਦਾ, ਪਵਿੱਤਰ ਕਰ ਦਿੰਦਾ। ਪਾਤਸ਼ਾਹ ਜੀ ਅੱਗੇ ਬਚਨ ਕਰਦੇ, ਹਰ ਚਰਨੀ ਮਨ ਲਾਗ। ਪਰ ਜਿਨ੍ਹਾਂ ਦਾ ਮਨ ਸਹਿਜੇ ਹੀ ਉਹਦੇ ਚਰਨਾਂ ਵਿੱਚ ਆ ਜਾਵੇ, ਟਿਕ ਜਾਵੇ, ਉਹ ਮਹਾਰਾਜ ਜੀ ਕਹਿੰਦੇ ਪਨੀਤ ਬਣਦੇ ਹਨ। ਅੱਠ ਸੱਠ ਤੀਰਥ ਨਾਮ ਪ੍ਰਭ, ਇਸ ਨਾਨਕ ਮਸਤਕ ਭਾਗ। ਇਹ ਮਹਾਰਾਜ ਜੀ ਸੌਖਾ ਦੇਖੋ ਰਸਤਾ ਦੱਸਦੇ ਹਨ। ਕਹਿੰਦੇ ਅੱਠ ਸੱਠ ਤੀਰਥਾਂ ਦਾ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਤੀਰਥ ਨਾਵਣ ਚੱਲੇ। ਤੀਰਥ ਨਾਮ ਹੈ। ਇਹ ਸ਼ਬਦ ਅਨੇਕਾਂ ਹੀ ਮਹਾਰਾਜ ਦੇ ਮਿਲ ਜਾਣਗੇ, ਤੀਜੇ ਪਾਤਸ਼ਾਹ ਦੇ ਵੀ। ਇੱਥੇ ਪੰਜਵੇਂ ਪਾਤਸ਼ਾਹ ਜੀ ਸੁਚੇਤ ਕਰਦੇ ਹਨ, ਕਹਿੰਦੇ ਸਾਡੇ ਵਾਸਤੇ ਸਾਡਾ ਨਾਮ ਹੈ ਜਿਹੜਾ ਉਹੀ ਤੀਰਥ ਹੈ। ਅੱਠ ਸੱਠ ਤੀਰਥਾਂ ਦੇ ਧਾਰਮਿਕ ਗ੍ਰੰਥ ਦੱਸਦੇ ਹਨ ਫਲ ਹਿੰਦੂ ਮਤ ਮੁਤਾਬਕ। ਇਹ ਮਹਾਰਾਜ ਜੀ ਉਹ ਫਲ ਸਾਰਾ ਇੱਥੇ ਨਾਮ ਵਿੱਚ ਹੀ ਦੇ ਰਹੇ ਹਨ, ਸੌਖਾ ਦੱਸਦੇ ਹਨ ਸਾਨੂੰ। ਕਹਿੰਦੇ ਅੱਠ ਸੱਠ ਤੀਰਥਾਂ ਦਾ ਜੇ ਫਲ ਲੈਣਾ, ਨਾਮ ਪ੍ਰਭ, ਪ੍ਰਭੂ ਦੇ ਨਾਮ ਵਿੱਚੋਂ ਹੀ ਤੁਹਾਨੂੰ ਮਿਲ ਜਾਵੇਗਾ। ਇਸ ਨਾਲ ਪਰ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਨਾਨਕ ਵੱਡੇ ਭਾਗ ਹਨ, ਇਸ ਨਾਨਕ ਮਸਤਕ ਭਾਗ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਮਸਤਕ ਦੇ ਭਾਗ ਚੰਗੇ ਹਨ, ਵੱਡੇ ਭਾਗਾਂ ਵਾਲੇ, ਉਹ ਇੱਥੋਂ ਹੀ ਨਾਮ ਦੇ ਵਿੱਚੋਂ ਤੀਰਥਾਂ ਨੂੰ ਪਾ ਲੈਂਦੇ ਹਨ, ਉਹ ਮਨ ਨੂੰ ਮੱਜਨ ਕਰਾ ਲੈਂਦੇ ਹਨ। ਪੌੜੀ ਅੱਗੇ ਪੌੜੀ ਦੀ ਰਮਤਾ ਕਰਦੇ ਨੇ ਪਾਤਸ਼ਾਹ। ਨਿਤ ਜਪੀਐ ਸਾਸ ਗਰਾਸ ਨਾਉ ਪਰਵਰਦਗਾਰ ਦਾ। ਇਹ ਪੌੜੀ ਸ਼ਬਦ ਦੇ ਰੂਪ ਵਿੱਚ ਹੈ, ਬਹੁਤ ਰਾਗੀ ਸਿੰਘਾਂ ਨੇ ਗਾਈ ਹੋਈ ਹੈ ਸ਼ਬਦ। ਨਿਤਾਈ ਪ੍ਰਤੀ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਨਿਤਾਈ ਨਿਤ ਜਪੀਏ ਸਾਸ ਗਰਾਸ ਨਾਮ। ਮਹਾਰਾਜ ਕਹਿੰਦੇ ਨਿਤਾਈ ਭਾਈ, ਹਰ ਵਕਤ ਉਹਦਾ ਨਾਮ ਸਾਨੂੰ ਚੇਤੇ ਰੱਖਣਾ ਚਾਹੀਦਾ, ਧਿਆਉਣਾ ਚਾਹੀਦਾ, ਜਪਣਾ ਚਾਹੀਦਾ। ਨਿਤ ਜਪੀਏ ਸਾਸ, ਸਾਹ ਲੈਣ ਨਾਲ ਗਰਾਸ, ਰੋਟੀ ਖਾਣ ਦੇ ਨਾਲ, ਗਰਾਹੀ ਲੈਣ ਦੇ ਨਾਲ ਭੁੱਲ ਜਾਂਦੇ ਨਾ। ਜਦੋਂ ਪ੍ਰਸ਼ਾਦਾ ਰੱਖਦੇ ਆ ਅੱਗੇ ਥਾਲ, ਉਸ ਵੇਲੇ ਵੀ ਚੇਤਾ ਕਰ ਲਿਆ ਕਰੋ। ਉਸ ਵੇਲੇ ਸ਼ਬਦ ਪੜ੍ਹ ਲਿਆ ਜਾਂ ਮੂਲ ਮੰਤਰ ਦਾ ਪਾਠ ਕਰਕੇ ਮਹਾਰਾਜ ਨੂੰ ਚੇਤੇ ਕਰਕੇ ਵੀ ਤੇਰਾ ਦਿੱਤਾ ਭੋਜਨ ਛਕ ਰਿਹਾ, ਤੇਰਾ ਦਿੱਤੀ ਹੋਈ ਗਰਾਹੀ ਸਾਡੇ ਅੰਦਰ ਜਾ ਰਹੀ ਹੈ, ਇਹਨੂੰ ਵੀ ਅੰਮ੍ਰਿਤ ਬਣਾ ਦੀ। ਅੰਮ੍ਰਿਤ ਬਣੇਗੀ ਤੇ ਸਾਡਾ ਮਨ ਸ਼ੁੱਧ ਹੋਏਗਾ, ਸਰੀਰ ਸ਼ੁੱਧ ਹੋਏਗਾ। ਸਦਾ ਹੀ ਮਹਾਰਾਜ ਜੀ ਸਾਨੂੰ ਜਾਚ ਦੱਸਦੇ ਹਨ, ਕਹਿੰਦੇ ਭਾਈ ਗੁਰਸਿੱਖ ਦਾ ਫਰਜ਼ ਹੈ ਹਰ ਜੀਵ ਦਾ ਹੀ, ਭੋਜਨ ਛਕਣ ਲੱਗਿਆਂ ਨੂੰ ਚੇਤੇ ਕਰੋ, ਪਾਣੀ ਪੀਂਦੇ ਆ ਪਿਆਸ ਲੱਗਦੀ ਇਹਨੂੰ ਚੇਤੇ ਕਰੋ, ਕਿਤੇ ਜਾ ਰਹੇ ਆ ਨੂੰ ਜਾਣ ਤੋਂ ਪਹਿਲਾਂ ਅਰਦਾਸ ਕਰਕੇ ਤੁਰੋ, ਸ਼ਬਦ ਪੜ੍ਹ ਕੇ ਤੁਰੋ, ਨੂੰ ਚੇਤੇ ਰੱਖੋ, ਉਹ ਨਾਲ ਜਾਏਗਾ, ਤੁਹਾਡੇ ਨਾਲ ਨਿਭੇਗਾ, ਦੁੱਖ ਸੁੱਖ ਵਿੱਚ ਸਹਾਈ ਹੋਏਗਾ। ਮਹਾਰਾਜ ਜੀ ਇੱਥੇ ਫਿਰ ਦੱਸ ਰਹੇ ਨੇ, ਕਹਿੰਦੇ ਨਿਤ ਜਪੀਐ ਸਾਸ ਗਰਾਸ, ਸਾਹ ਲੈਣ ਦੇ ਨਾਲ, ਗਰਾਹੀ ਛਕਣ ਦੇ ਨਾਲ, ਨੌ ਪਰਵਰਦਗਾਰ ਦਾ।
ਇਹਦੇ ਦੋ ਅਰਥ ਇਹ ਵੀ ਬਣਦੇ ਹਨ, ਕਈ ਗਰਾਸ ਕਹਿੰਦੇ ਨੇ ਬਾਹਰ ਆਉਣਾ, ਸਾਹ ਅੰਦਰ ਜਾਣਾ। ਤੇ ਮਹਾਰਾਜ ਇੱਥੇ ਕਹਿੰਦੇ ਨੇ ਗਰਾਹੀ ਭੋਜਨ ਛਕਣ ਦੇ ਨਾਲ ਨਾਉ ਜਪੀਏ ਪਰਵਰਦਗਾਰ ਜਿਹੜਾ ਸਾਰਿਆਂ ਦਾ ਰਾਖਾ ਹੈ, ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ। ਇਹ ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰਨਾ ਨਹੀਂ ਚਾਹੀਦਾ। ਜਿਸ ਨੂੰ ਕਰੇ ਰਹਿਮ, ਜਿਹਦੇ ਤੇ ਰਹਿਮਤ ਕਰਦਾ, ਉਹ ਰਹਿਮਤ ਤੋਂ ਭਾਵ ਰਹਿਮਤ ਦਾ ਦਾਤਾ ਹੈ। ਜਿਸ ਨੂੰ ਜਿਹਦੇ ਤੋਂ ਰਹਿਮਤ ਕਰਦੇ ਉਹਨੂੰ ਭੁੱਲਣ ਹੀ ਨਹੀਂ ਦਿੰਦਾ, ਨਹੀਂ ਤੇ ਭੁੱਲ ਜਾਂਦੇ ਹਾਂ ਅਸੀਂ, ਦੇਖ ਲਓ। ਪਰ ਜਿਹਦੇ ਤੇ ਉਹਦੀ ਰਹਿਮਤ ਹੋ ਜੇ ਨਾ, ਰਹਿਮਤ ਦੀ ਨਿਗਾਹ ਹੋ ਜੇ, ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ। ਮਹਾਰਾਜ ਜੀ ਕਹਿੰਦੇ ਉਹ ਕਦੀ ਉਹਨੂੰ ਭੁੱਲਦਾ ਨਹੀਂ। ਆਪ ਪਾਵਨ ਹਾਰ ਆਪੇ ਹੀ ਮਾਰਦਾ। ਇਹ ਆਪ ਹੀ ਉਹ ਪੈਦਾ ਕਰਦਾ ਨਾ ਸਾਨੂੰ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਪਰਵਰਿਸ਼ ਕਰਨ ਵਾਲਾ ਉਹ ਮਾਲਕ ਹੀ ਹੈ, ਜਿਹੜਾ ਸਾਨੂੰ ਦੁਨੀਆ ਤੇ ਭੇਜਦਾ ਹੈ, ਸ੍ਰਿਸ਼ਟੀ ਤੇ ਭੇਜਦਾ ਹੈ, ਜੀਉ ਪਿੰਡ ਰਚਦਾ ਹੈ। ਮਹਾਰਾਜ ਜੀ ਕਹਿੰਦੇ ਜਿਸ ਨੂੰ ਕਰੇ ਆਪ ਪਾਵਨ ਹਾਰ, ਉਹ ਪਾਵਨ ਹਾਰ ਤੋਂ ਭਾਵ ਪੈਦਾ ਕਰਨ ਵਾਲਾ, ਆਪੇ ਹੀ ਮਾਰਦਾ। ਤੇ ਜਦੋਂ ਸਮਾਂ ਹੁੰਦਾ, ਸਾਹ ਪੂਰੇ ਹੁੰਦੇ ਨੇ, ਉਦੋਂ ਮਾਰਨ ਵਿੱਚ ਵੀ ਆਪ ਹੀ ਹੁੰਦਾ। ਪਰ ਜਿੰਦੇ ਜੀ ਸਾਡੇ ਔਗਣਾਂ ਨੂੰ ਵੀ ਮਾਰਦਾ ਉਹ। ਇਹਦੇ ਦੋ ਅਰਥ ਵੀ ਬਣ ਜਾਂਦੇ ਨੇ। ਆਪ ਪਾਵਨ ਹਾਰ ਆਪੇ ਹੀ ਮਾਰਦਾ, ਪੈਦਾ ਕਰਦਾ ਤੇ ਪੈਦਾ ਕਰਨ ਤੋਂ ਬਾਅਦ ਪਰਵਰਿਸ਼ ਕਰਦਾ, ਖਾਣ ਲਈ ਦਿੰਦਾ, ਪਹਿਨਣ ਲਈ ਦਿੰਦਾ, ਤੁਰਨ ਲਈ ਦੇਖੋ ਦਿੰਦਾ, ਸਰੀਰ ਦੇ ਵਿੱਚ ਜਾਨ ਪਾਈ ਉਹਨੇ। ਆਪ ਹੀ ਸਮਾਂ ਆਉਣ ਤੇ ਜਦੋਂ ਸਮਾਂ ਪੂਰਾ ਹੋ ਜਾਂਦਾ ਹੈ, ਉਹ ਕਢਾ ਕੇ ਲੈ ਵੀ ਜਾਂਦਾ ਦੁਨੀਆ ਤੋਂ। ਉੱਥੇ ਅਸੀਂ ਰੋਸ ਕਰ ਲੈਂਦੇ ਹਾਂ ਪਰ ਕਿ ਮਹਾਰਾਜ ਕਿਉਂ ਲੈ ਕੇ ਚੱਲਾ, ਕਿਉਂ ਲੈ ਗਿਆ, ਪਰ ਸਾਡੇ ਕਰਮਾਂ ਦੇ ਉਹਨੇ ਸਾਹ ਦਿੱਤੇ ਸੀ, ਪੂਰੇ ਹੋ ਗਏ। ਤੇ ਪਿਆਰੋ ਹੱਟ ਜਿੰਨਾ ਮਰਜ਼ੀ ਕਰੀਏ ਜਾਣਾ ਤਾਂ ਪੈਂਦਾ ਹੀ ਹੈ। ਕਿੰਨਾਂ ਨੇ ਹੱਟ ਕੀਤੇ ਉਹ ਕਿਤੇ ਰਹਿ ਗਏ। ਹੱਟ ਕਰਨ ਵਾਲਿਆਂ ਨੂੰ ਵੀ ਜਾਣਾ ਪਿਆ, ਰਾਵਣ ਵਰਗਿਆਂ ਨੂੰ, ਰਾਵਣ ਵਰਗੇ, ਕੰਸ ਵਰਗੇ। ਆਪਾਂ ਰੋਜ਼ ਪੜ੍ਹਦੇ ਹਾਂ ਨਾ, ਪ੍ਰਹਿਲਾਦ ਤਰ ਗਿਆ, ਹਰਨਾਕਸ਼ ਨੂੰ ਮਾਰਤਾ। ਹੱਟ ਹੀ ਕੀਤਾ ਸੀ ਨਾ ਕਿ ਮੇਰਾ ਰਾਜ ਹੈ, ਕਈ ਕਬਜ਼ਾ ਕਰ ਲੈਂਦੇ ਨੇ ਦੁਨੀਆ ਤੇ, ਕਿ ਅਸੀਂ ਜੇ ਜਪ ਲਿਆ, ਖੁਸ਼ੀ ਲੈ ਲਈ ਤੇ ਰਿੱਧੀਆਂ ਸਿੱਧੀਆਂ ਮਿਲ ਗਈਆਂ ਤੇ ਆਪ ਹੀ ਗੁਰੂ ਬਣ ਬੈਠਦੇ ਹਨ। ਸਰੀਰ ਨੂੰ ਲੋਕ ਵੀ ਸਰੀਰ ਦੇ ਮਗਰ ਤੁਰਦੇ ਹਨ, ਸਰੀਰਾਂ ਦੀ ਪੂਜਾ ਕਰੀ ਜਾਂਦੇ ਨੇ, ਮੱਥੇ ਟੇਕੀ ਜਾਂਦੇ ਹਨ। ਉਹਨਾਂ ਦੇ ਪੱਲੇ ਕੁਝ ਨਹੀਂ ਹੈ। ਪਿੱਛੇ ਸ਼ਬਦ ਚ ਮਹਾਰਾਜ ਨੇ ਦੱਸਤਾ ਕਿ ਮਹਾਰਾਜ ਤੋਂ ਲੈ ਲੈ ਕੇ ਸਾਰਾ ਕੁਝ ਅੱਗੇ ਬਖਸ਼ਦੇ ਹਨ। ਮਹਾਰਾਜ ਦੀਆਂ ਸ਼ਕਤੀਆਂ, ਮਹਾਰਾਜ ਦੀ ਬਾਣੀ, ਮਹਾਰਾਜ ਦਾ ਸਭ ਕੁਝ ਵਰਤੀ ਜਾਂਦੇ ਹਨ ਤੇ ਲੋਕਾਂ ਨੂੰ ਮੂਰਖ ਬਣਾ ਰਹੇ ਹਨ। ਤੇ ਅਸੀਂ ਮੂਰਖ ਲੋਕ ਭੇਡ ਚਾਲ, ਇੱਕ ਭੇਡ ਜਿੱਧਰ ਜਾਂਦੀ ਹੈ ਲੈਣ, ਇੱਕੋ ਭੇਡ ਦੀ ਚਾਲ ਦੇਖਿਆ ਕਰੋ ਜਦੋਂ ਭੇਡਾਂ ਤੁਰਦੀਆਂ, ਇੱਕ ਭੇਡ ਜਿੱਧਰ ਜਾਏਗੀ ਉੱਧਰ ਹੀ ਸਾਰੀਆਂ ਜਾਣਗੀਆਂ। ਸਾਡਾ ਵੀ ਭੇਡਾਂ ਲਈ ਕੰਮ ਹੈ। ਇੱਕ ਤੁਰ ਪਿਆ ਜਾ ਕੇ ਮੱਥਾ ਟੇਕਤਾ, ਕਿਸੇ ਨੇ ਇੱਟ ਰੱਖਤੀ, ਫੁੱਲ ਰੱਖ ਕੇ ਚਾਰ, ਤੇ ਉੱਥੇ ਹੀ ਸਾਰੀ ਦੁਨੀਆ ਜਾ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੰਦੀ ਹੈ। ਇਹ ਵਿਧੀ ਹੈ ਲੋਕਾਂ ਦੀ ਭੇਡ ਚਾਲ।
ਇਹ ਮਹਾਰਾਜ ਜੀ ਤੋਂ ਢਾਂਦੇ ਹਨ, ਕਹਿੰਦੇ ਛੱਡ ਦੋ। ਕਹਿੰਦੇ ਕੋਈ ਅਕਾਲ ਪੁਰਖ ਜਿਹਦੀਆਂ ਸ਼ਕਤੀਆਂ ਲੋਕ ਵਰਤ ਕੇ ਸਰੀਰਾਂ ਦੀ ਪੂਜਾ ਕਰਾਈ ਜਾਂਦੇ ਹਨ ਤੇ ਸ਼ਬਦ ਦੀ ਪੂਜਾ ਅਸੀਂ ਛੱਡ ਦਿੰਦੇ ਹਾਂ। ਸਾਨੂੰ ਕਿਹਾ ਮਹਾਰਾਜ ਨੇ ਸ਼ਬਦ ਨੂੰ ਪੂਜੋ, ਬਾਣੀ ਦੀ ਪੂਜਾ ਕਰੋ, ਬਾਣੀ ਨੂੰ ਪੜ੍ਹ ਕੇ ਪੂਜਾ ਹੋਣੀ ਹੈ। ਸੱਚੀ ਪੂਜਾ ਬਾਣੀ ਪੜ੍ਹਨ ਦੇ ਵਿੱਚ ਹੀ ਹੈ, ਬਾਹਰਲੇ ਕਰਮ ਕਾਂਡਾਂ 'ਚ ਕੋਈ ਪੂਜਾ ਨਹੀਂ। ਇਹ ਸਰੀਰ ਮਾਤਰ ਇੱਥੇ ਸਰੀਰ ਦੇ ਨਾਲ ਹੀ ਰਹਿ ਜਾਂਦੇ ਨੇ ਕਰਮ ਕਾਂਡ। ਜੋ ਅਸੀਂ ਕਰਮ ਸਰੀਰ ਦੇ ਕਮਾਉਂਦੇ ਹਾਂ, ਉਹ ਜਦੋਂ ਮਰਦੇ ਹਾਂ ਸਰੀਰ ਤੱਕ ਹੀ ਸਹਿਮਤ ਰਹਿੰਦੇ ਹਨ, ਆਤਮਾ ਨੂੰ ਉਹਦਾ ਕੋਈ ਫਲ ਨਹੀਂ ਮਿਲਦਾ। ਇਹ ਪਿਆਰੇ ਉੱਥੇ ਮਹਾਰਾਜ ਜੀ ਅਖੀਰਲੀਆਂ ਤੁਕਾਂ ਵਿੱਚ ਸਾਨੂੰ ਦੱਸਦੇ ਹਨ, ਸੁਚੇਤ ਕਰਦੇ ਹਨ ਸਮੇਂ-ਸਮੇਂ ਤੇ। ਜੇ ਬਾਣੀ ਪੜ੍ਹੀਏ ਤਾਂ ਹੀ ਸੁਚੇਤ ਹੋਈਏ। ਬਾਣੀ ਪੜ੍ਹਦੇ ਨਹੀਂ, ਜੇ ਪੜ੍ਹਦੇ ਆ ਕਾਹਲੀ ਕਰਦੇ ਆ, ਉਹਨੂੰ ਸਮਝਦੇ ਨਹੀਂ, ਫਿਰ ਸੁਚੇਤ ਨਹੀਂ ਹੁੰਦਾ ਮਨ। ਜਿੱਦਣ ਸੁਚੇਤ ਹੋ ਗਿਆ ਸਹਿਜੇ ਪੜ੍ਹ ਕੇ, ਤੇ ਉਹ ਵਿਚਾਰ ਆਪਣੇ ਆਪ ਸਮਝ ਲੱਗਣ ਲੱਗ ਜੇਗੀ। ਆਪ ਹੀ ਪੜ੍ਹਾਂਗੇ, ਆਪ ਹੀ ਸੁਣਾਂਗੇ। ਅਸੀਂ ਪੜ੍ਹਦੇ ਹਾਂ ਪਰ ਸੁਣਦੇ ਨਹੀਂ, ਕੰਨਾਂ ਤੱਕ ਗੱਲ ਨਹੀਂ ਪਹੁੰਚਦੀ, ਕਾਹਲੀ ਨਾਲ ਅੱਗੇ ਲੰਘ ਜਾਂਦੇ ਹਾਂ। ਇਸ ਕਰਕੇ ਆਰਾਮ ਨਾਲ ਸਹਿਜੇ ਸਹਿਜੇ ਸੁਣੋ, ਆਪ ਹੀ ਪੜ੍ਹੋ, ਆਪ ਹੀ ਸੁਣੋ, ਉਹ ਵਿਚਾਰ ਨੂੰ ਸਮਝੋ। ਫਿਰ ਮਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਪਹਿਰਾ ਆ ਜਾਣਾ, ਫਿਰ ਮਨ ਦੇ ਵਿੱਚ ਵਸ ਜਾਣੀ ਬਾਣੀ, ਫਿਰ ਲੋਕਾਂ ਕੋਲ ਪੁੱਛਣ ਦੀ ਲੋੜ ਹੀ ਨਹੀਂ ਪੈਣੀ ਵੀ ਕਿੱਥੇ ਜਾਈਏ, ਕਿਹਨੂੰ ਹਾਲ ਦੱਸੀਏ, ਕਿਉਂਕਿ ਦੁਨੀਆ ਸਾਰੀ ਦੁੱਖਾਂ ਦੀ ਭਰੀ ਪਈ ਹੈ। ਕੋਈ ਕਿਸੇ ਦੁੱਖ ਤੋਂ ਦੁਖੀ ਹੈ, ਕੋਈ ਕਿਸੇ ਤੋਂ ਦੁਖੀ ਹੈ। ਸੁਖੀ ਹੈ ਥੋੜਾ ਆਪਾਂ ਇੱਕ ਬਾਣੀ ਦਾ ਹੀ ਆਸਰਾ ਜੇ ਲਈਏ ਤਾਂ ਸੁਖੀ ਹੋ ਸਕਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਸਭ ਕੁਛ ਜਾਣੈ ਜਾਣ ਬੂਝ ਵਿਚਾਰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਜਾਨੀ ਜਾਣ ਜਾਣਨ ਹਾਰਾ ਹੈ ਪ੍ਰਮਾਤਮਾ, ਸਾਰੇ ਸਾਡੇ ਦਿਲਾਂ ਦੀਆਂ ਜਾਣਦਾ, ਬੁੱਝਦਾ, ਸਭ ਕੁਛ ਜਾਣੈ। ਮਹਾਰਾਜ ਜੀ ਕਹਿੰਦੇ ਸਭ ਕੁਛ ਹੀ ਜਾਣਦਾ, ਕਿਆ ਛਪੰਨਿਆ, ਉਹਦੇ ਤੋਂ ਛੁਪਾ ਨਹੀਂ ਸਕਦੇ। ਬੂਝ ਵਿਚਾਰਦਾ, ਬੁੱਝ ਵੀ ਲੈਂਦਾ, ਵਿਚਾਰ ਵੀ ਕਰਦਾ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਤੇ ਉਹਦੇ ਰੂਪ ਕਿੰਨੇ ਹਨ ਦੇਖੋ ਕੁਦਰਤ ਵਿੱਚ ਹੈ। ਉਹ ਇੱਕ, ਏਕ ਤੋਂ ਅਨੇਕ ਹੈ, ਇੱਕ ਹੈ ਉਹ, ਪਰ ਉਹਦੇ ਨਾਮ ਉਹ ਦੇਖੋ ਕੁਦਰਤ ਵਿੱਚ ਹਰ ਰੰਗਾਂ ਦੇ ਵਿੱਚ ਵਰਤ ਰਿਹਾ। ਇਹ ਜਿਹੜੀ ਕੁਦਰਤ ਹੈ ਨਾ ਸਨਾ ਸੰਸਾਰ ਸ੍ਰਿਸ਼ਟੀ ਕੁਦਰਤ ਹੈ, ਮਹਾਰਾਜ ਜੀ ਉਹਦੇ ਸਾਰੇ ਵਿੱਚ ਵਰਤ ਰਹੇ ਹਨ ਕਿਸੇ ਦੇ ਰੂਪ ਵਿੱਚ। ਉਹਦੇ ਰੂਪਾਂ ਦਾ ਕੋਈ ਗਿਣਤੀ ਨਹੀਂ ਹੈ। ਜੇ ਉਸ ਉਧਰ ਪਾਸੇ ਦੇਖੀਏ ਤੇ ਰੂਪਾਂ ਦੀ ਗਿਣਤੀ ਨਹੀਂ, ਪਰ ਏਕ ਤੋਂ ਅਨੇਕ ਹੈ ਤੇ ਉਹ ਹੈ ਇੱਕ ਹੀ ਹੈ। ਇੱਕੋ ਦੇ ਕਈ ਰੂਪ ਬਣ ਜਾਂਦੇ ਹਨ ਤੇ ਫਿਰ ਉਹ ਇੱਕ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਏਕ ਇੱਕ ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਜਿਸ ਨੂੰ ਲਾਏ ਸੱਚ ਤਿਸੇ ਉਧਾਰਦਾ। ਉਹਦਾ ਆਧਾਰ ਕਰ ਦਿੰਦਾ ਜਿਹਨੂੰ ਸੱਚ ਦੇ ਨਾਲ ਉਹ ਲਾ ਲੈਂਦਾ ਹੈ ਨਾ, ਜਿਹੜਾ ਕੋਈ ਜੀਵ ਮਨੁੱਖ ਜਗਿਆਸੂ, ਜਿਸ ਨੂੰ ਲਾਏ ਸੱਚ ਤਿਸੇ ਉਧਾਰਦਾ, ਤਿਸ ਉਹਦਾ ਆਧਾਰ ਕਰ ਦਿੰਦਾ ਉਹ, ਕਿਉਂਕਿ ਯਕੀਨ ਬਣ ਜਾਂਦਾ, ਉਧਾਰ ਹੋ ਜਾਂਦਾ ਉਹਦਾ। ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਮਹਾਰਾਜ ਜੀ ਕਹਿੰਦੇ ਜਿਹਦੇ ਵੱਲ ਹੋ ਗਿਆ, ਉਹਨੂੰ ਵੱਲ ਕਰਨਾ ਸਿੱਖ ਲਈਏ। ਜਦੋਂ ਸਿੱਖ ਗਏ ਮਹਾਰਾਜ ਜੀ, ਜਦੋਂ ਸਾਡੇ ਵੱਲ ਹੋ ਗਿਆ, ਦੁਨੀਆ ਛੱਡ ਜੇ ਭਾਵੇਂ ਸਾਰੀ, ਕੋਈ ਫਰਕ ਨਹੀਂ ਪੈਂਦਾ। ਦੁਨੀਆ ਦੇ ਸੰਸਾਰ ਝੂਠ ਸਮਾਨ। ਮਹਾਰਾਜ ਜੀ ਕਹਿੰਦੇ ਇੱਕੋ ਨੂੰ ਜਿੱਤ ਲਈਏ, ਇੰਨਿਆਂ ਨੂੰ ਜਿੱਤਣ ਦੀ ਲੋੜ ਨਹੀਂ। ਇੱਕੋ ਨੂੰ ਜਿੱਤ ਲਾਂਗੇ, ਮਾਲਕ ਨੂੰ, ਹਰੀ ਨੂੰ, ਪ੍ਰਭੂ ਨੂੰ, ਫਿਰ ਹਾਰੇ ਹੋਏ ਵੀ ਜਿੱਤੇ ਰਵਾਂਗੇ। ਦੁਨੀਆ ਦੀ ਭਾਵੇਂ ਹਾਰ ਪ੍ਰਾਪਤ ਹੋ ਜੇ, ਉਹਦੇ ਵੱਲੋਂ ਅਸੀਂ ਜਿੱਤੇ ਰਵਾਂਗੇ। ਇਸੇ ਤਰ੍ਹਾਂ ਹੀ ਹੋਇਆ, ਦੇਖੋ ਮਹਾਰਾਜ ਜੀ ਨੇ ਸਾਰਾ ਕੁਝ ਵਾਰ ਕੇ ਵੀ ਸਾਰਾ ਕੁਝ ਜਿੱਤ ਲਿਆ, ਜਿੱਤ ਲਿਆ ਨਾ ਉਹਨਾਂ ਨੇ, ਸ੍ਰਿਸ਼ਟੀ ਤੇ ਟੱਲ ਰਾਜ ਹੋ ਗਿਆ ਉਹਨਾਂ ਦਾ। ਉਹ ਸਮਝਦੇ ਸੀ ਕਿ ਹਾਰ ਹੈ, ਪਰ ਦੇਖੋ ਉਹਨਾਂ ਨੇ ਆਪਣਾ ਸਰਬੰਸ ਦਾਨ ਕਰਕੇ ਦੁਨੀਆ ਛੱਡ ਗਈ। ਗਿਣਵੇਂ ਸਿੱਖ ਮਹਾਰਾਜ ਨਾਲ ਬਚੇ, ਮਨੋਟੀਪਨ ਖਤਮ ਹੋ ਗਿਆ, ਰਲਵੰਡ ਖਤਮ ਹੋ ਗਈ। ਜਿਹੜੇ ਅੰਦਰੋਂ ਜਿੱਤੇ ਹੋਏ ਸੀ ਉਹ ਮਹਾਰਾਜ ਨਾਲ ਰਹੇ, ਬਾਕੀ ਦੌੜ ਗਏ। ਤੇ ਆਪਾਂ ਨੂੰ ਪਤਾ ਹੀ ਹੈ, ਫਿਰ ਵੀ ਉਹਨਾਂ ਦੀ ਜਿੱਤ ਹੋਈ ਹੈ। ਜੇ ਟੱਲ ਰਾਜ, ਦੁਨੀਆ ਦੇ ਰਾਜ ਜਿਹੜੇ ਜਿੱਤਣ ਵਾਲੇ ਸੀ ਉਦੋਂ ਹੀ ਖਤਮ ਹੋ ਗਏ, ਉਹਨਾਂ ਦੇ ਰਾਜ ਉਸੇ ਉਸੇ ਸਾਲਾਂ ਦੇ ਵਿੱਚ ਖਤਮ ਹੋ ਗਏ, ਪਰ ਮਹਾਰਾਜ ਦਾ ਰਾਜ ਅਟੱਲ ਰਾਜ ਹੈ। ਜੈ ਜੈਕਾਰ ਹੋ ਰਹੀ ਹੈ, ਹਜੇ ਵੀ ਚੱਲ ਰਿਹਾ। ਅੱਗੇ ਦੁਨੀਆ ਦੇ ਖਾਤਮੇ ਹੋ ਜਾਣੇ ਹਨ, ਫਿਰ ਵੀ ਉਹਨਾਂ ਦਾ ਅਟੱਲ ਰਾਜ, ਉਹਨਾਂ ਨੂੰ ਮਾਲਕ ਨੂੰ ਕੋਈ ਖਤਮ ਥੋੜਾ ਕਰ ਸਕਦਾ। ਉਹਨਾਂ ਦੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ ਹੈ। ਮਹਾਰਾਜ ਜੀ ਕਹਿੰਦੇ ਜਿਸ ਦੇ ਹੋਵੈ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਵੱਲ ਮਾਲਕ ਹੀ ਹੋ ਗਿਆ ਪਿਆਰਿਓ, ਫਿਰ ਵਿਸ਼ਵਾਸ ਹੋ ਗਿਆ, ਫਿਰ ਉਹਦੀ ਹਾਰ ਨਹੀਂ ਹੈ, ਜਿੱਤ ਹੀ ਜਿੱਤ ਹੈ। ਸਦਾ ਭੱਗ ਦੀਵਾਨ, ਸਦਾ ਭੱਗ ਦੀਵਾਨ ਹੈ ਹੋ ਤਿਸ ਨਮਸਕਾਰ ਦਾ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਮੈਂ ਤੇ ਤੇਰੇ ਚਰਨਾਂ ਤੇ ਵਾਰ-ਵਾਰ ਨਮਸਕਾਰ ਦਾ ਨਮਸਕਾਰ ਕਰਦਾ ਹਾਂ। ਸਦਾ ਅਭੱਗ ਦੀਵਾਨ, ਮਹਾਰਾਜ ਜੀ ਕਹਿੰਦੇ ਸਾਰਾ ਦੀਵਾਨ ਅਭੱਗ ਤੁਹਾਡਾ ਹੈ, ਸਦਾ ਹੀ ਮਹਾਰਾਜ ਜੀ ਕਹਿੰਦੇ ਤੁਹਾਡਾ ਵਰਤਦਾ ਸਾਰਾ ਕੁਝ ਇਸ ਸ੍ਰਿਸ਼ਟੀ ਦੇ ਵਿੱਚ। ਇਸ ਕਰਕੇ ਹਉ ਤਿਸ ਨਮਸਕਾਰ ਦਾ। ਮਹਾਰਾਜ ਜੀ ਕਹਿੰਦੇ ਮੈਂ ਤੈਨੂੰ ਹੀ ਨਮਸਕਾਰ ਕਰਦਾ ਵਾਂ, ਤੇਰੇ ਤੋਂ ਬਿਨਾ ਮੇਰਾ ਕੋਈ ਸੰਸਾਰ ਵਿੱਚ ਤੇਰੇ ਵਰਗਾ ਦਿਖਾਈ ਨਹੀਂ ਦਿੰਦਾ। ਇਸ ਕਰਕੇ ਤੁਸੀਂ ਸਾਰਿਆਂ ਨੂੰ ਪੈਦਾ ਕਰਨ ਵਾਲੇ, ਤੁਸੀਂ ਬਣਾਉਣ ਵਾਲੇ, ਤੁਸੀਂ ਲਿਜਾਣ ਵਾਲੇ, ਹਰ ਹਰ ਇੱਕ ਚੀਜ਼ ਵਿੱਚ ਤੁਹਾਡਾ ਵਾਸ ਹੈ। ਇਸ ਕਰਕੇ ਮੇਰੀ ਸਦਾ ਹੀ ਤੁਹਾਡੇ ਚਰਨਾਂ ਤੇ ਮਹਾਰਾਜ ਜੀ ਕਹਿੰਦੇ ਨਮਸਕਾਰ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਸ਼ਲੋਕ ਪੌੜੀ ਸੰਪੂਰਨ ਹੁੰਦੀ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।